ਅੱਜ ਤੁਹਾਨੂੰ ਅਸੀਂ ਲੈ ਕੇ ਆਏ ਜੀ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ, ਜਿੱਥੇ ਤੁਹਾਨੂੰ ਹੋਲੀ ਦੇ ਰੰਗ, ਪਿਚਕਾਰੀਆਂ, ਗੁਬਾਰੇ ਮਿਲਣਗੇ ਅੱਧੇ ਦੇ ਰੇਟਾਂ ਤੇ।
ਅੱਧੇ ਰੇਟਾਂ ਤੇ ਨਹੀਂ ਭਾਜੀ, ਅੱਧੇ ਤੋਂ ਅੱਧੇ ਰੇਟਾਂ ਤੇ। ਆਹ ਦੇਖੋ ਸਨੋ ਅਠਾਰਾਂ ਰੁਪਏ ਦਾ, ਤਿੰਨ ਪੀਸ ਝਾੜੂ ਗਵਾਰਾ ਚਾਲੀ ਰੁਪਏ ਦਾ, ਛੇ ਕਿਲੋ ਦਾ ਸਿਲੰਡਰ ਚਾਰ ਸੌ ਰੁਪਏ ਦਾ, ਇਹ ਪਚਕਾਰੀ ਪੰਜਾਹ ਰੁਪਏ ਦੀ, ਫੈਂਸੀ ਆਰਗੈਨਿਕ ਗੁਲਾਲ ਸੱਠ ਰੁਪਏ ਦਾ, ਇਲੈਕਟ੍ਰੋਨਿਕ ਪਚਕਾਰੀ ਹੈ ਬਹੁਤ ਵਧੀਆ ਡੇਢ ਸੌ ਰੁਪਏ ਦੀ। ਇਹਨੂੰ ਅੱਗ ਜਲਾ ਕੇ ਅਲੱਗ-ਅਲੱਗ ਰੰਗ ਨਿਕਲਣਗੇ। ਫੈਂਸੀ ਪਚਕਾਰੀਆਂ ਜੀ ਬੱਚਿਆਂ ਦੀਆਂ ਟੈਂਕ ਵਾਲੀਆਂ। ਇਹ ਮੈਜਿਕ ਆਈਸ ਹੈ, ਇੱਕ ਬਾਲਟੀ ਦੇ ਵਿੱਚ ਤੁਸੀਂ ਪਾ ਦੋਗੇ ਰੰਗ ਵੀ ਬਣੇਗਾ, ਬਰਫ਼ ਦੇ ਗੋਲੇ ਵੀ ਬਣਨਗੇ। ਇੰਨੇ ਤਰ੍ਹਾਂ ਦੇ ਗੁਲਾਲ ਹੈ ਵਿਦ ਇੱਕ ਇੱਕ ਨਾਲ ਦੀ ਤਿੰਨ ਤਿੰਨ ਸੌ ਪੇਟੀ ਹਾਜ਼ਰ, ਐਟ the support ਚ ਸੌ ਟਰੱਕ ਭਰਨ ਦਾ ਦਾਵਾ। ਲੜਕੀਆਂ ਵਾਸਤੇ ਬਾਰਬੀ ਗਰਲ, ਛੋਟਾ ਭੀਮ, ਹਲਕ, ਡੋਰੀਮੋਨ। ਸਾਡੇ ਕੋਲ ਦੀਵਾਲੀ, ਰੱਖੜੀ ਤੇ ਹੋਲੀ ਦਾ ਹੋਲਸੇਲ ਦਾ ਕੰਮ ਹੈ। ਇਹ ਮਾਲ ਸਿਰਫ ਦੁਕਾਨਦਾਰਾਂ ਨੂੰ ਹੀ ਮਿਲੇਗਾ, ਰਿਟੇਲਰ ਨੂੰ ਕੋਈ ਮਾਲ ਨਹੀਂ ਮਿਲੇਗਾ।
ਮਤਲਬ ਇੱਕ ਪੀਸ ਵੀ ਨਹੀਂ ਲੈਣ ਆਵੇ?
ਨਾ, ਇੱਕ ਪੀਸ ਨਹੀਂ, ਇਕੱਠਾ ਡੱਬਾ ਲੈ ਜੇ। ਓਰੀਜਨਲ ਗੁਲਾਲ ਬਹੁਤ ਵਧੀਆ ਸਸਤੇ ਰੇਟਾਂ ਤੇ। ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਖੋਲੀ ਹੈ, ਪੰਜਾਹ ਬੰਦਿਆਂ ਦਾ ਫਾਇਦਾ ਕਰਨਾ ਹੈਗਾ। ਪੰਜਾਹ ਹਰ ਬੰਦੇ ਨੂੰ ਸ਼ੇਅਰ ਕਰਨ ਤੇ ਇੱਕ ਇੱਕ ਹਜ਼ਾਰ ਰੁਪਇਆ ਨਗਦ ਦਿੱਤਾ ਜਾਊਗਾ।
ਭਾਜੀ, ਕੀ ਗੱਲਾਂ ਕਰੀਏ ਤੇ ਮਤਲਬ ਬੰਦਾ ਇੱਥੇ ਨਾ ਆਵੇ, ਸਮਾਨ ਨਾ ਲਵੇ?
ਬਿਲਕੁਲ, ਉਹਨੂੰ ਗੂਗਲ ਪੇ ਕਰ ਦਿੱਤੇ ਜਾਣਗੇ।
ਉਹ ਸਿਰਫ ਇੱਕ ਸ਼ੇਅਰ ਦਾ ਬਟਨ ਦਬਣਾ ਆ, ਕਮੈਂਟਾਂ 'ਚ ਆਪਣੇ ਸ਼ਹਿਰ ਦਾ ਨਾਮ ਦੱਸਣਾ ਆ, ਪਰਚੀਆਂ ਪੈਣਗੀਆਂ। ਮੈਂ ਕਲੀਅਰ ਦੱਸਣ ਲੱਗਿਆ, ਲੱਕੀ ਵਿਨਰ ਜਿਹੜੇ ਪੰਜਾਹ ਹੋਣਗੇ ਉਹਨਾਂ ਨੂੰ ਜੀਪੇ ਮਿਲੇਗਾ। ਯਾਦ ਨਾਲ ਚੈਨਲ ਨੂੰ ਫੋਲੋ, ਕਿਉਂਕਿ ਮਿਲਦੇ ਸਿਰਫ ਫੋਲੋਅਰ ਨੂੰ ਆ। ਪਿਛਲੀ ਵਾਰੀ ਰੱਖੜੀ ਤੇ ਭਾਈ ਸਾਹਿਬ ਨੇ ਐਲਈਡੀ ਦਿੱਤੀ ਸੀ ਭਾਜੀ, ਉਹਦੀ ਕਿ- ਕਿਹਨੂੰ ਨਿਕਲੀ ਉਹ ਐਲਈਡੀ?
ਐਲਈਡੀ ਇੱਕ ਲੁਧਿਆਣੇ ਨਿਕਲੀ ਹੈਗੀ ਹੈ, ਇੱਕ ਬਠਿੰਡੇ ਨਿਕਲੀ ਹੈ, ਉਹਨਾਂ ਨੂੰ ਆਪਾਂ ਦਿੱਤੀ ਹੈ।
ਉਹ ਇੱਥੇ ਆ ਕੇ ਲੈ ਕੇ ਗਏ?
ਇੱਥੇ ਆ ਕੇ ਲੈ ਕੇ ਗਏ। ਪੰਜ ਕਿਲੋ ਦੀਆਂ ਪੈਕਿੰਗਾਂ, ਤਿੰਨ ਬੇਗਮ, ਪੰਖ ਗੁਲਾਲ, ਰਾਧਿਕਾ ਗੁਲਾਲ, ਨੀਲ ਕਮਲ ਗੁਲਾਲ। ਸਾਡੇ ਕੋਲ ਜਿਹੜੇ ਫੋਗ ਨੇ, ਇਹ ਚੋਂ ਇੱਕ ਤਾਂ ਚੋਂ ਸੱਤ ਨਿਕਲਣਗੇ। ਸੋਨਾ ਚਾਂਦੀ ਰੰਗ, ਜਿਹਦੇ ਇੱਕ ਵਾਰੀ ਰੰਗ ਲਾਤਾ ਛੇਤੀ ਛੇਤੀ ਉਤਰੇਗਾ ਵੀ ਨਹੀਂ। ਭਾਜੀ, ਸਾਡੇ ਕੋਲ ਇੰਨੀ ਵੈਰਾਈਟੀ ਹੈਗੀ ਹੈ ਵੀ ਤੁਹਾਨੂੰ ਦ- ਦੇਖਣ ਵਾਸਤੇ ਚੌਵੀ ਘੰਟੇ ਚਾਹੀਦੇ ਨੇ। ਫੈਂਸੀ ਪਿਚਕਾਰੀਆਂ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ ਮਿਲਣਗੀਆਂ। ਰੰਗ ਵਾਲੀ ਮਾਚਸ, ਇਹਨੂੰ ਤੁਸੀਂ ਜਲਾਓਗੇ ਤਾਂ ਗੁਲਾਲ ਨਿਕਲੇਗਾ। ਅੱਜ ਦੀ ਡੇਟ 'ਚ ਸਾਡੇ ਕੋਲ ਤਿੰਨ ਹਜ਼ਾਰ ਆਈਟਮ ਹੈ, ਰੰਗ, ਪਿਚਕਾਰੀ, ਗੁਲਾਲ, ਗੁਬਾਰੇ।
ਤਿੰਨ ਹਜ਼ਾਰ ਪੀਸ?
ਤਿੰਨ ਹਜ਼ਾਰ ਵੈਰਾਈਟੀ, ਤੀਹ ਲੱਖ ਪੀਸ। ਟੋਪੀਆਂ ਹੈਗੀਆਂ ਜੀ, ਪਗੜੀਆਂ ਜਿਹੜੀਆਂ ਜੀ।
ਜਿਹੜੀਆਂ ਤੁਸੀਂ ਪਾਈ ਹੋਈ।
ਹਾਂ ਜੀ ਹਾਂ, ਇਹਦੇ 'ਚ ਤੁਹਾਨੂੰ ਅੱਠ ਦਸ ਰੰਗ ਮਿਲ ਜਾਣ। ਆਹ ਵਾਓ ਗੁਲਾਲ, ਸਨੇਚਰ ਗੁਲਾਲ, ਐਂਗਰੀ ਬਰਡ ਗੁਲਾਲ, ਸ਼ਿਵਾ ਗੁਲਾਲ।
ਭਾਜੀ ਭਾਜੀ
ਇਲੈਕਟ੍ਰੋਨਿਕ ਪਿਚਕਾਰੀਆਂ ਜਿਹੜੀਆਂ ਕਿ ਤੁਹਾਨੂੰ ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਮਿਲਣਗੀਆਂ। ਇਹ ਦਸ ਕਿਲੋ ਦੇ ਰੰਗ ਨੇ, ਰੋਜ਼ ਦਾ ਰੰਗ, ਮਟਕਾ ਰੰਗ, ਕੋਕ ਰੰਗ, ਸਿਲਕ ਰੰਗ, ਅੰਗੂਰੀ, ਮਿਲਨ, ਚਾਮਾ, ਬਾਦਸ਼ਾਹ ਰੰਗ। ਇਹ ਪਿਚਕਾਰੀ ਇੱਕ ਸੌ ਵੀਹ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਦੀਆਂ। ਫੈਂਸੀ ਪੈਕਿੰਗ ਆਰਗੈਨਿਕ ਗੁਲਾਲ, ਜਿਹੜੇ ਕਿ ਮੂੰਹ ਤੇ ਲਾ ਕੇ ਇੱਕ ਖੁਸ਼ਬੂ ਹੀ ਪੈਦਾ ਕਰ ਦੇਣਗੇ। ਇਹਦਾ ਫੈਂਸੀ ਫੋਗ, ਜਿਹਦੇ ਚੋਂ ਸੱਤ ਰੰਗ ਇੱਕੋ ਹੀ ਪੀਸ ਚੋਂ ਨਿਕਲਣਗੇ। ਸਾਰੀਆਂ ਛੋਟੀਆਂ ਵੱਡੀਆਂ ਸਾਰਾ ਮਾਲ ਪਿਚਕਾਰੀਆਂ ਨੇ। ਦੇਖੋ, ਬਿਲਕੁਲ।
ਇਹ ਡੱਬੇ ਭਰੇ ਹੋਏ ਆ।
ਆ ਵੱਡੀਆਂ ਪਿਸਤੌਲਾਂ ਦੇਖੋ, ਇੱਕ ਸੌ ਸੱਠ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦੀਆਂ ਨੇ। ਪੰਜਾਬ, ਹਰਿਆਣਾ, ਹਿਮਾਚਲ, ਕੁੱਲੂ ਮਨਾਲੀ ਤੱਕ ਜਾਂਦਾ, ਬੈਜਨਾਥ, ਕਾਂਗੜਾ ਜੀ, ਚੰਬਾ, ਪਠਾਨਕੋਟ, ਹੁਸ਼ਿਆਰਪੁਰ, ਦਸੂਆ, ਸਭ ਪਾਸੇ ਜਾਂਦਾ ਜੀ।
ਤੁਸੀਂ ਮਾਲ ਭੇਜ ਵੀ ਦਿੰਦੇ ਆ?
ਹਾਂਜੀ ਬਿਲਕੁਲ, ਟਰੱਕ ਦੇ ਟਰੱਕ ਜਾਣਗੇ।
ਕਈ ਵਾਰ ਤੁਸੀਂ ਕਾਲਾਂ ਕਰਦੇ ਚੱਕੇ ਨਹੀਂ ਜਾਂਦੀਆਂ, ਇਸੇ ਕਰਕੇ ਤੁਹਾਨੂੰ ਅਸੀਂ ਹਰ ਵੀਡੀਓ 'ਚ ਆਪਣਾ ਐਡਰੈਸ ਸਮਝਾ ਦਿੰਦੇ ਆ। ਜੇ ਫੋਨ ਨਾ ਚੱਕੇ ਜਾਣ, ਸੱਤੇ ਦਿਨ ਖੁੱਲੇ।